ਇਥੇ ਚਰਚਾ ਹੋਈ ਹੈ ਥੋੜੀ ਬਹੁਤ ਅੱਜ ਹੋਰ ਲੰਬੀ ਚੌੜੀ ਚਰਚਾ ਨਾ ਹੋ ਕੇ ਅੱਜ ਅਸੀਂ ਸਿਰਫ ਜਿਹੜਾ ਸਾਡਾ ਇਹ ਨੌਜਵਾਨ ਜਿਸ ਤਰੀਕੇ ਦੇ ਨਾਲ ਸਾਡੇ ਨੌਜਵਾਨ ਦਾ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ ਇਸ ਤੋਂ ਵੀ ਗਾਹਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਏਰੀਏ ਦੇ ਵਿੱਚ ਆ ਕੇ ਪੰਜਾਬ ਦੀ ਟੈਰੀਟਰੀ ਦੇ ਵਿੱਚ ਆ ਕੇ ਇੱਥੇ ਸਾਡੀ ਮਸ਼ੀਨਰੀ ਦੀ ਤੋੜਪਾਨ ਕੀਤੀ ਗਈ ਔਰ ਇਹ ਤੋਂ ਵੀ ਗਾਹਾਂ ਜਦੋਂ ਕੇ ਆਗੂਆਂ ਨੇ ਐਲਾਨ ਕਰਤਾ ਕਿ ਭਾਈ ਅਸੀਂ ਪੀਸਫੁਲੀ ਅੱਗੇ ਅਸੀਂ ਜਾਵਾਂਗੇ ਸਾਡਾ ਯੂਥ ਪਿੱਛੇ ਖੜ ਗਿਆ ਆਗੂਆਂ ਨੇ ਅੱਗੇ ਵਧੇ ਤੇ ਫਿਰ ਵੀ ਸਾਡੀ ਪੀਸਫੁਲੀ ਉਧਰ ਨੂੰ ਮੂਵ ਕਰਨ ਦੇ باوجود ਵੀ ਉਹਨਾਂ ਨੇ ਸਾਡੇ ਤੇ ਅਥਰੂ ਗੈਸ ਛੜਿਆ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਰਕਾਰ ਦੀ ਕਰੂਰਤਾ ਇਸ ਗੱਲ ਦੇ ਵਿੱਚੋਂ ਨਜ਼ਰ ਆ ਰਹੀ ਸੋ ਇਸ ਸਾਰੀ ਕਹਾਣੀ ਨੂੰ ਅੱਜ ਸਾਡਾ ਤਿੰਨ ਸ਼ਹੀਦ ਹੋ ਚੁੱਕੇ ਨੇ ਇੱਕ ਦਾ ਦੋ ਦਿਨ ਪਹਿਲਾਂ ਹਜੇ ਤਿੰਨ ਦਿਨ ਪਹਿਲਾਂ ਅਸੀਂ ਸੰਸਕਾਰ ਕਰਕੇ ਹਟਿਆ ਇੱਕ ਵੀਰ ਦਾ ਸਾਡੇ ਦਾ ਅੱਜ ਸੰਸਕਾਰ ਹੋਣਾ ਇੱਕ ਆ ਬੱਚੇ ਦੀ ਡੈੱਡ ਬੋਡੀ ਸਾਡੇ ਕੋਲੇ ਪਈ ਹੈ ਸੋ ਇਹਨਾਂ ਹਾਲਾਤਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਪੰਜਾਬ ਗਵਰਨਮੈਂਟ ਨੂੰ ਕਾਂਗਰਸ ਕੇਂਦਰ ਨਾਲ ਤਾਂ ਜਿਹੜੀ ਸਾਡੀ ਲੜਾਈ ਹੈ ਹਰਿਆਣਾ ਗਵਰਨਮੈਂਟ ਨਾਲ ਜਿਹੜੀ ਸਾਡੀ ਲੜਾਈ ਹੈ ਪੰਜਾਬ ਗਵਰਨਮੈਂਟ ਨੂੰ ਅਸੀਂ ਕਾਂਗੇ ਕਿ ਸਾਡਾ ਜਿਹੜੇ ਇਹ ਸ਼ਹੀਦ ਹੋਇਆ ਹੈ ਇਹਨੂੰ ਸ਼ਹੀਦ ਦਾ ਦਰਜਾ ਦੇਵੇ ਪੰਜਾਬ ਗਵਰਨਮੈਂਟ ਜੋ ਸ਼ਹੀਦਾਂ ਨੂੰ ਮਾਨ ਸਨਮਾਨ ਬਣਦਾ ਹੈ ਉਹ ਦੇਵੇ ਪੰਜਾਬ ਕੌਮ ਦੂਜੀ ਨਾਲ ਗੱਲ ਸਾਡੀ ਇਹ ਹੈ ਕਿ ਪੰਜਾਬ ਗਵਰਨਮੈਂਟ ਜੋ ਸਾਡੇ ਪੰਜਾਬ ਦੇ ਹੱਦਾਂ ਦੇ ਅੰਦਰ ਆ ਕੇ ਕੱਲੇ ਬਿਆਨਾਂ ਨਾਲ ਗੱਲ ਨਹੀਂ ਸਰਣੀ ਕਿ ਅਸੀਂ ਕਹੀ ਜਾਈਏ ਜੀ ਅਸੀਂ ਬਿਆਨ ਦੇਤਾ ਅਸੀਂ ਆਹ ਕਹਤਾ ਅਸੀਂ ਆਹ ਕਹਤਾ ਬਿਆਨ politically ਗੱਲਾਂ ਨਾਲ ਨਹੀਂ ਗੱਲ ਬਾਨੀ ਅਮਲੀ ਰੂਪ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸੀਂ ਪਹਿਲੇ ਦਿਨਾਂ ਚ ਇਹਨਾਂ ਨੂੰ ਇੱਕ ਪੁਲਿਸ ਮੁਲਾਜ਼ਮ ਫੜਾਇਆ ਤੇ ਇਹ ਕਿਹਾ ਕਿ ਇਸ ਦੇ ਖਿਲਾਫ ਕਾਰਵਾਈ ਕਰੋ ਸਾਡੇ ਨੌਜਵਾਨਾਂ ਨੂੰ ਆ ਕੇ ਪ੍ਰਵੋਕ ਕਰ ਰਿਹਾ ਹੈ ਆ ਕੇ ਭੜਕਾ ਰਿਹਾ ਹੈ ਅੱਗੇ ਪੜਕਾਊ ਮਾਹੌਲ ਬਣਾ ਰਿਹਾ ਹੈ ਉਹਦੇ ਤੇ ਅੱਜ ਤੱਕ ਕੋਈ ਕੁਝ ਨਹੀਂ ਹੋਇਆ ਇਹ ਜ਼ਰੂਰ ਕਹਿੰਦਾ ਕਿ ਡੀਜੀਪੀ ਸਾਹਿਬ ਨੇ ਇਨਕੁਆਇਰੀ ਮਾਰਕ ਕਰਤੀ ਜੀ ਇਹ ਆਈਡੀ ਆਪਣੇ ਡੀਆਈਜੀ ਦੀ ਡਿਊਟੀ ਲਾ ਦਿੱਤੀ ਉਹ ਤਾਂ ਬਹੁਤ ਵੱਡੀਆਂ ਗੱਲਾਂ ਲੱਗਦੀਆਂ ਸੀ ਵੇਖਣ ਲੇਕਿਨ ਅਜੇ ਤੱਕ ਕੁਝ ਨਹੀਂ ਹੋਇਆ ਸਾਡੇ ਏਰੀਆ ਚ ਆ ਕੇ ਸਾਡੇ ਨੌਜਵਾਨ ਦਾ ਕਤਲ ਕਰਨਾ ਸਾਡੇ ਏਰੀਆ ਚ ਆ ਕੇ ਸਾਡੀ ਖੜੀ ਮਸ਼ੀਨਰੀ ਨੂੰ ਭੰਨਣਾ ਤੋੜਨਾ ਇਹ ਸਾਰੇ ਦਾ ਸਾਰਾ ਸਿੱਧੇ ਸਿੱਧਾ ਪੰਜਾਬੀ ਦੇ ਭਾਰਤ ਦੇ ਅੰਦਰ ਜਿਹੜੀਆਂ ਸੀਮਾਵਾਂ ਨੂੰ ਉਲੰਘਣਾ ਕਰਨ ਵਾਲਾ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ ਇਹਦੇ ਖਿਲਾਫ ਪੰਜਾਬ ਗਵਰਨਮੈਂਟ ਮਕਦਮਾ ਦਰਜ ਕਰੇ ਉਹਨਾਂ ਦੇ ਖਿਲਾਫ ਔਰ ਜੋ ਬੰਦੀ ਹੈ ਉਹ ਕਾਰਵਾਈ ਕਰੇ ਇਹ ਸਾਡੀ ਪੰਜਾਬ ਗਵਰਨਮੈਂਟ ਤੋਂ ਮੰਗ ਹੈ ਖਲੋ ਜਾ ਪੀਸੀ ਪੂਰੀ ਹੋਣ ਉਹ ਪੀਸੀ ਬੋਲਣ ਤੋਂ ਪਹਿਲਾਂ ਇਹ ਮੈਂ ਜਿੰਨੀ ਗੱਲ ਕਰਨੀ ਸੀ ਮੈਂ ਇੰਨੀ ਗੱਲ ਕੀਤੀ ਹੈ ਮੇਰੇ ਨਾਲ ਸਾਥ ਹੀ ਨਹੀਂ ਭਦੇਰ ਸਾਹਿਬ ਅਸੀਂ ਦੋ ਫਾਰਮ ਲੜਾਈ ਲੜ ਰਹੇ ਹਾਂ ਮੈਂ ਜਿੰਨੀ ਗੱਲ ਦਸੀ ਉਹ ਦਸੀ ਹੈ ਬਾਕੀ ਗੱਲ ਮਤਲਬ ਪੰਦੇਰ ਸਾਹਿਬ ਦੱਸੋ ਉਹ ਪੰਦੇਰ ਸਾਹਿਬ ਥੋੜਾ ਜਿਹਾ ਅੱਗੇ ਆ ਜਾਓ ਠੀਕ ਹੈ ਸਾਰੇ ਪ੍ਰੇਮਜਾ ਹਾਂਜੀ ਹਾਂਜੀ ਸਾਰੇ ਦੇਖੋ ਜੋਸੀ ਪੰਜਾਬੀ ਚੱਲੋ ਪਹਿਲਾਂ ਪੰਜਾਬੀ ਕਰਦੋ ਚਲ ਫਿਰ ਹਿੰਦੀ ਕਰ ਦਿੰਦੇ ਦੇਖੋ ਅੱਜ ਬੜਾ ਗਮਗੀਨ ਮਾਹੌਲ ਆ ਅਸੀਂ ਸਾਰੇ ਅੱਜ ਇੱਥੇ ਆਏ ਆ ਜੋ ਕਰੂਰ ਭਰਿਆ ਵਰਤਾਰਾ ਪਿਛਲੇ 13 ਤੋਂ ਕੇਂਦਰ ਨੇ ਆਰੰਭ ਕੀਤਾ ਸੀਗਾ ਅੱਜ ਜੋ ਅਸੀਂ ਉਹਨਾਂ ਗਾੜੀ ਸ਼ੱਕ ਸ਼ਬਾ ਰੱਖ ਰਹੇ ਸੀ ਵੀ ਇਹ ਸਾਨੂੰ ਨਹੀਂ ਲੱਗਦਾ ਕਿ ਇਹ ਜਮਹੂਰੀਅਤ ਦੀ ਕੋਈ ਪਛਾਣ ਹੈਗੀ ਆ ਜਾਂ ਤੁਸੀਂ ਜਿਹੜਾ ਦਾਵਾ ਕਰਦੇ ਵੀ ਸਭ ਤੋਂ ਵੱਡਾ ਲੋਕਤੰਤਰ ਹੈ ਭਾਰਤ ਉਹ ਪੀਸਫੁਲੀ ਟੰਗਣਾ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਦਿੱਲੀ ਕਿਉਂ ਨਹੀਂ ਜਾਣਗੇ ਜਾਂ ਫਿਰ ਬਹਿ ਕੇ ਗੱਲ ਕਿਉਂ ਨਹੀਂ ਕਰ ਜਾਂਦਾ ਅਰ ਸਾਡਾ ਸ਼ੰਕਾ ਸੀ ਵੀ ਇਹ ਮਾਹੌਲ ਦੇ ਵਿੱਚੋਂ ਸਾਡਾ ਨੁਕਸਾਨ ਹੋਊਗਾ ਔਰ ਇਹ ਕੇਂਦਰ ਦੀ ਮਨਸ਼ਾ ਸੀ ਵੀ ਅਸੀਂ ਬਜੇਦਿਆਂ ਔਰ ਉਹਨਾਂ ਨੇ ਜਿਵੇਂ ਕੱਲ ਬੁਲਟ ਇਸਤੇਮਾਲ ਕੀਤੀ ਹੈ ਜਿਵੇਂ ਸਿੱਧੀਆਂ ਗੋਲੀਆਂ ਮਾਰੀਆਂ ਵਾ ਇਹ ਉਹਦਾ ਰਿਜ਼ਲਟ ਹੈਗਾ ਵਾ ਜੋ ਕੁਝ ਅੱਜ ਹੋਇਆ ਤੋ ਅੱਜ ਇਸ ਸੋਗਮਈ ਪੂਰੇ ਦੇਸ਼ ਵਿੱਚ ਸੋਗਮਈਕ ਮਾਹੌਲ ਆ ਇਸ ਦੁਖਦਾਈ ਘਟਨਾ ਤੋਂ ਬਾਅਦ ਲੋਕ ਘਰਾਂ 'ਚ ਰੋ ਰਹੇ ਨੇ ਸਾਨੂੰ ਪੁਸ਼ਟੀ ਹੈ ਇਸ ਗੱਲ ਦੀ ਜੋ ਕੁਝ ਹੋਇਆ ਲੋਕਾਂ ਦੇ ਮਨਾਂ 'ਚ ਗੁੱਸਾ ਹੋਰ ਵਧਿਆ ਹੈਗਾ ਵਾ ਜੋ ਅਸੀਂ ਦੇਖ ਰਹੇ ਹਾਂਗੇ ਤੋ ਉਸ ਰੋਸ ਨੂੰ ਦੇਖਦਿਆਂ ਹੋਇਆਂ ਸਾਡੇ ਦੋ ਫੋਰਮ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਗੈਰ ਰਾਜਨੀਤਿਕ ਅੱਜ ਇਹ ਐਲਾਨ ਕਰਦਾ ਇਸ ਰੋਸ ਨੂੰ ਦੇਖਦਿਆਂ ਆਂ ਕਿ ਪੂਰੇ ਦੇਸ਼ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਕਾਲੇ ਝੰਡੇ ਲੱਗਣੇ ਚਾਹੀਦੇ ਆ ਹਰ ਘਰ ਦੇ ਉੱਤੇ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨਾਲ ਪਿਆਰ ਕਰਨ ਵਾਲੇ ਆ ਸਾਰੇ ਪਿਆਰ ਕਰਨ ਵਾਲੇ ਆ ਉਹ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਲਾਓ ਜੜਾ ਵੀ ਕੋਈ ਵੀਕਲ ਆ ਕਿਸੇ ਕੋਲੇ ਗੱਡੀ ਆ ਮੋਟਰਸਾਈਕਲ ਆ ਬੱਸ ਆ ਟਰੱਕ ਆ ਜੋ ਵੀ ਆ ਜਿੰਨੇ ਵੀ ਵੀਕਲ ਆ ਆਪਣੇ ਸਾਰੇ ਵੀਕਲਾਂ ਤੇ ਇਸ ਕੇਂਦਰ ਨੇ ਜੋ ਜਬਰਟਾਇਆ ਜਿਵੇਂ ਸਾਡਾ ਸਿੰਘ ਸ਼ਹੀਦ ਕੀਤਾ ਵਾ ਉਹਦੇ ਵਿਰੋਧ ਵਜੋਂ ਔਰ ਜਿਵੇਂ ਫੱਟੜ ਕੀਤੇ ਆ ਬੰਦੇ ਜਿਵੇਂ ਜਿਵੇਂ ਹੱਡੀ ਹੱਦ 'ਚ ਆ ਕੇ ਹਮਲਾ ਕੀਤਾ ਵਾ ਉਹ ਸਾਰੀ ਗੱਲ ਨੂੰ ਲੈ ਕੇ ਹਰ ਵੀਕਲ ਤੇ ਹਰ ਗੱਡੀ ਤੇ ਹਰ ਘਰ ਦੇ ਉੱਤੇ ਜਿਹੜਾ ਕਾਲਾ ਝੰਡਾ ਚਾਹੀਦਾ ਦੁਆ ਘਰਾਂ ਤੇ ਦੁਕਾਨਾਂ ਤੇ ਵੀ ਹਰ ਕਜਾਗਾ ਤੇ ਦੂਸਰਾ ਇਹ ਤੋਂ ਕਹਾ ਅਰਥੀ ਫੂਕ ਮਜਾਰੇ ਦੇਸ਼ ਦੇ ਹਰੇਕ ਪਿੰਡ ਚ ਕਸਬੇ ਚ ਗਲੀ ਚ ਕੂਚੇ ਚ ਜਿਹੜੇ ਜਮਹੂਰੀਅਤ ਨੂੰ ਪਸੰਦ ਕਰਨ ਵਾਲੇ ਲੋਕ ਨੇ ਪੂਰੇ ਦੇਸ਼ ਦੇ ਲੋਕ ਨੇ ਉਹ ਇਹ ਸ਼ੁਰੂ ਕਰਨ ਇਹ ਇਹ ਸਾਡੀ ਦੋਹਾਂ ਫੋਰਮਾਂ ਦਾ ਅੱਜ ਦਾ ਐਲਾਨ ਆ ਅਪੀਲ ਆ ਲੋਕਾਂ ਨੂੰ ਵੀ ਇਸ ਰੋਸ ਵੱਜੋਂ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਸਕੇ ਇਹ ਅਸੀਂ ਜਿਹੜਾ ਵਿਚਾਰ ਕਰਕੇ ਆਏ ਸੀ ਪੜ੍ਹ ਜੋ ਯਾਰ ਇੱਕ ਮਿੰਟ ਗੱਲ ਪੂਰੀ ਦੂਸਰਾ ਸਵਾਲ ਫੇਰ ਕਰ ਲਓ ਜਿਵੇਂ ਸਾਡੀ ਟੈਰਿਟਰੀ ਚ ਆ ਕੇ ਕੇਂਦਰ ਨੇ ਹਮਲਾ ਕੀਤਾ ਸੰਦਾਂ ਦੀ ਭੰਨ ਤੋੜ ਕੀਤੀ ਗੱਡੀਆਂ ਪੰਨੀਆਂ ਇਹ ਸਾਰਾ ਕੁਝ ਹੋਇਆ ਅਸੀਂ ਕਹਿੰਨੇ ਆ ਪੰਜਾਬ ਸਰਕਾਰ ਉਹਨਾਂ ਦੇ ਖਿਲਾਫ 302 ਦਾ ਪਰਚਾ ਦਰਜ ਕਰ ਉਹ ਸਾਰੇ ਅਧਿਕਾਰੀ ਜਿਹੜੇ ਅਧਿਕਾਰੀ ਅਗਲੇ ਬੰਨੇ ਆ ਕੇ ਭੰਤੋੜ ਕਰਦੇ ਸੀ ਸਾਡੇ ਬੰਦੇ ਨੂੰ ਇੰਜ ਉਹਨਾਂ ਨੂੰ ਸ਼ਾਮਲ ਕੀਤਾ ਜਾਵੇ ਉਹਨਾਂ ਦੀ شناਖਤ ਕੀਤੀ ਜਾਵੇ ਇਹ ਪੰਜਾਬ ਸਰਕਾਰ ਸੁਨਿਸ਼ਚਿਤ ਕਰੇ ਵੀ ਉਹਨਾਂ ਖਿਲਾਫ 302 ਦਾ ਪਰਚਾ ਉਹ ਕਰ ਵੀ ਰਹੇ ਆ ਕਿ ਨਹੀਂ ਕਰ ਰਹੇ ਇਹ ਤੋਂ ਗਾਹਾਂ ਜਿਹੜਾ ਅਸੀਂ ਕੱਲ ਦਾ ਪ੍ਰੋਗਰਾਮ ਪੀਸਫੁਲੀ ਢੰਗ ਨਾਲ ਚੱਲਿਆ ਸਾਡਾ ਅਸੀਂ ਉੱਥੇ ਆ ਗੂ ਗਏ ਸਾਡੇ ਤੇ ਵੀ ਬੰਬਾਰੀ ਹੋਈ ਕੱਲ ਪੰਜਾਬ ਸਰਕਾਰ ਨੇ ਸਾਡੇ ਕੋਲ ਸ਼ੰਭੂ ਤੇ ਪੂਰੇ ਪੁਖਤਾ ਸਬੂਤ ਨੇ ਸਾਡੇ ਲੰਗਰ ਰੋਕੇ ਆ ਪੰਜਾਬ ਸਰਕਾਰ ਦੀ ਪੁਲਿਸ ਨੇ ਸਾਡੇ ਆਉਣ ਵਾਲੇ ਵਹੀਕਲ ਰੋਕੇ ਆ ਉਹਦੇ ਗਾੜੀ ਜਿਹੜੇ ਆ ਉਹ ਡੰਫਰ ਜਿਹੜੇ ਆ ਉਹ ਉਹ ਡਾਇਏ ਗਏ ਆ ਸਥਿਤੀ ਸਪਸ਼ਟ ਕਰੇ ਵੀ ਪੰਜਾਬ ਸਰਕਾਰ ਦਾ ਕੀ ਮਨਸ਼ਾ ਹੈ ਪਿੰਡਾਂ ਚ ਜਾ ਕੇ ਕਿਹਾ ਵੀ ਤੁਸੀਂ ਨਾ ਜਾਓ ਅੱਜ ਇਹ ਫੜੇ ਜਾਣੇ ਗ੍ਰਿਫਤਾਰਜ ਮੋਰਚਾ ਖਤਮ ਹੋ ਜਾਣਾ ਇਹ ਅਨਪੁਸ਼ਟ ਖਬਰਾਂ ਜਿਹੜੀਆਂ ਲੋਕਾਂ ਨੇ ਪੁਲਿਸ ਨੂੰ ਜਾ ਕੇ ਦੱਸੀਆਂ ਪੰਜਾਬ ਸਰਕਾਰ ਵੱਧ ਸੱਜੇ ਢੰਗ ਨਾਲ ਸਥਿਤੀ ਸਪਸ਼ਟ ਕਰ ਸਕਦੀ ਹੈ ਵੀ ਉਹਨਾਂ ਦਾ ਘੋਲ ਪ੍ਰਤੀ ਸਾਡੇ ਪ੍ਰਤੀ ਨਜ਼ਰੀਆ ਕੀ ਹੈਗਾ ਵਾ ਤੋ ਇਹ ਇਹ ਦੋ ਗੱਲਾਂ ਸੀਗੀਆਂ ਹੁਣ ਮੈਂ ਕਿਹਾ ਫੁੱਲ ਸਾਹਿਬ ਗੱਲ ਕਰ ਲੈਣ ਖਾਂ ਆਪੀ ਆ ਆ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪਹਿਲਾਂ ਪਹਿਲਾਂ ਇਹਨਾਂ ਨੂੰ ਗੱਲ ਕਰਹਿ ਗਈ ਬੱਚਾ ਦੂਜੇ ਜੱਜ ਨੂੰ ਹਾਂ ਇਹ ਜੱਜ ਹਾਂ ਤੋ ਮੈਂ ਕਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਪੰनीर ਸਾਹਿਬ ਨੇ ਕਾਫੀ ਗੱਲਾਂ ਡਿਟੇਲ ਨਾਲ ਦੱਸੀਆਂ ਕੁਝ ਗੱਲਾਂ ਨਾਲ ਵਿੱਚ ਰਹਿ ਗਈ ਇੱਕ ਗੱਲ ਜੋੜਨ ਵਾਲੀ ਕਿਉਂਕਿ ਹੋ ਸਕਦਾ ਹੈ ਗੱਲਬਾਤ ਚਰਚਾ ਦੇ ਵਿੱਚੋਂ ਨਾ ਹੀ ਆਈ ਹੋਵੇ ਦੇਖੋ ਇਸ ਬਾਰਡਰ ਤੇ ਖਨੋਰੀ ਵਾਲੇ ਬਾਰਡਰ ਦੇ ਉੱਤੇ ਜੋ ਘਟਨਾ ਵਾਪਰੀ ਜਿੱਥੇ ਆ ਕੇ ਪੁਲਿਸ ਨੇ ਹਮਲਾ ਕਰਕੇ ਪੰਜਾਬ ਦੀ ਹੱਦ ਚ ਆ ਕੇ ਘੱਟੋ ਘੱਟ 25 ਤੋਂ 30 ਦੇ ਕਰੀਬ ਟਰੈਕਟਰ ਭੰਨੇ ਲੇਣਾ ਉੱਥੇ ਸਾਡੇ 5 ਕਿਸਾਨਾਂ ਨੂੰ ਵੀ ਚੱਕ ਕੇ ਲਗਈ ਆ ਪੰਜਾਬ ਗਵਰਨਮੈਂਟ ਦੀ ਇਹ ਰਿਸਪੋਨਸੀਬਿਲਟੀ ਬਣਦੀ ਆ ਕਿ ਆਪਣੀ ਜ਼ਿੰਮੇਵਾਰੀ ਦੇ ਉੱਤੇ ਉਹਨਾਂ ਦੀ ਪੜਤਾਲ ਕਰਾਵੇ ਉਹ ਕਿੱਥੇ ਨੇ ਉਹ ਪੰਜਾਬ ਦੇ ਲੋਕ ਪੰਜਾਬ ਹਰਿਆਣੇ ਦੀ ਪੁਲਿਸ ਚੱਕ ਕੇ ਲੱਗੇ ਗਏ ਆ ਔਰ ਉਹਨਾਂ ਦੀ ਪੜਤਾਲ ਕਰਾਉਣਾ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਅਸੀਂ ਜਲਦੀ ਸਾਨੂੰ ਉਹਨਾਂ ਦੀ ਪੜਤਾਲ ਕਰਵਾ ਕੇ ਉਹਨਾਂ ਦਾ ਕੀ ਕਸੂਰ ਹੈ ਉਹ ਤਾਂ ਸਾਡੇ ਏਰੀਏ 'ਚ ਬੈਠੇ ਸੈਕਟਰ 3 'ਚ ਬੈਠੇ ਆ ਇੱਥੋਂ ਚੱਕ ਕੇ ਲਿਜਾ ਕੇ ਕੀ ਕਿਉਂ ਉਹਨਾਂ ਬੰਦਿਆਂ ਦੇ ਉੱਤੇ ਕੀਤਾ ਜਾ ਰਿਹਾ ਹੈ ਪੰਜਾਬ ਗਵਰਨਮੈਂਟ ਇਹਦੇ ਤੇ ਸੰਗਿਆਨ ਲਵੇ ਇਹ ਸਾਡੀ ਅਪੀਲ ਹੈ ਤੇ ਹੁਣ ਸ਼ੁਰੂ ਕਰ ਲਈਏ ਜੀ ਹਜੇ ਪੂਰੀ ਗੱਲ ਨਹੀਂ ਆ ਰਹੀ ਮੈਂ ਸਰਜੀਤ ਸਿੰਘ ਪੂਰਲਾ ਚੇਅਰਮੈਨ ਬੀਕੇਜੂ ਕ੍ਰਾਂਤੀਕਾਰੀ ਪੰਜਾਬ ਇੱਕ ਪੁਆਇੰਟ ਜਿਹੜਾ ਹੋਰ ਰਹਿ ਗਿਆ ਅਹਿਮ ਦੋ ਇੱਕ ਤਾਂ ਜਿਹੜੀ ਤੁਹਾਨੂੰ ਪਤਾ ਹੋਣਾ ਵੀ ਜਿਹੜੀ ਗੋਲੀ ਇਹ ਨੌਜਵਾਨ ਦੀ ਮੌਤ ਹੋਈ ਹੈ ਉਹਦੀ ਸਿੱਧੀ ਗੋਲੀ ਸਿਰ 'ਚ ਗੋਲੀ ਲੱਗਣ ਨਾਲ ਮੌਤ ਹੋਈ ਸਿੱਧੀ ਗੋਲੀ ਉੱਥੇ ਹੀ ਮਾਰ ਕੇ ਜਾਂਦੀਆਂ ਹੁੰਦੀਆਂ ਨੇ ਜਾਂ ਸਿੱਧੀ ਗੋਲੀ ਮਾਰ ਕੇ ਮਾਰਨ ਦਾ ਉੱਥੇ ਹੀ ਹੁਕਮ ਦਿੱਤਾ ਜਾਂਦਾ ਜਦੋਂ ਦੋਨੋਂ ਪਾਸੇ ਹਥਿਆਰਬੰਦ ਤਾਕਤਾਂ ਲੜ ਰਹੀਆਂ ਹੁਣ ਉਦੋਂ ਆਇਆ ਹੁੰਦਾ ਵੀ ਜਿੰਨੇ ਵੱਧ ਤੋਂ ਵੱਧ ਬੰਦੇ ਮਾਰੇ ਮਾਰ ਮਾਰੇ ਜਾ ਸਕਦੇ ਮਾਰੇ ਜਾਣ ਪਰ ਇੱਥੇ ਕੀ ਹੈ ਇੱਕ ਪਾਸੇ ਜਿਹੜੇ ਬਿਲਕੁਲ ਨਹੱਥੇ ਕੋਈ ਸਾਡੇ ਕੋਲੇ ਹਥਿਆਰ ਨਹੀਂ ਕੋਈ ਸਾਡੇ ਕੋਲੇ ਕੋਈ ਬਰੁੱਧੀ ਹਥਿਆਰ ਨਹੀਂ ਕੋਈ ਹੋਰ ਨਹੀਂ ਨਹੱਥੇ ਕਿਸਾਨ ਹੈ ਦੂਜੇ ਪਾਸੇ ਹਥਿਆਰਬੰਦ ਫੋਰਸਾਂ ਨੇ ਸੋ ਇਸ ਕਰਕੇ ਇਹ ਤਾਂ ਇਹ ਜੇ ਮੌਕੇ ਜੇ ਨੌਤ ਵੀ ਆਉਂਦੀ ਹੁੰਦੀਆਂ ਤਾਂ ਬਹੁਤ ਵਾਰ ਦੇ ਇਹ ਹਦਾਇਤਾਂ ਹੁੰਦੀਆਂ ਵੀ ਪੈਰ ਦੇ ਵਿੱਚ ਪੈਰ ਦੇ ਵਿੱਚ ਗੋਲੀ ਮਰੀ ਜਾਵੇ ਜੇ ਸ੍ਰੇਤ ਕਰਨਾਵਤ ਆਉਂਦੀ ਪਰ ਇਹਨੇ ਸਿੱਧੀ ਗੋਲੀ ਸਿਰ 'ਤੇ ਮਾਰੀ ਹੈ ਸੋ ਇਹਦਾ ਸੀ ਕਹਿੰਦੇ ਆ ਵੀ ਐ ਨਹੀਂ ਵੀ ਉਹ ਬੰਦੇ ਨੇ ਜਿਹੜੇ ਨੇ ਗੋਲੀ ਮਾਰੀ ਹੈ ਸਿੱਧੀ ਉਹੀ ਜ਼ਿੰਮੇਵਾਰ ਹੈ ਸਾਡੇ ਕੋਲੇ ਭਰੋਸੇਯੋਗ ਸੂਤਰਾਂ ਤੋਂ ਸੋਮਿਆ ਤੋਂ ਜਾਣਕਾਰੀ ਹੈ ਵੀ ਜਦੋਂ ਸਾਡੀ ਗੱਲਬਾਤ ਟੁੱਟ ਗਈ ਸੀ 18 ਤਰੀਕ ਨੂੰ 19 ਤਰੀਕ ਨੂੰ ਗ੍ਰਹਿ ਮੰਤਰੀ ਆਪਣੇ ਸੈਂਟਰ ਦੇ ਅ ਇਮਤਿਹਸ਼ਾਹ ਨੇ ਸਾਰੀਆਂ ਫੋਰਸਾਂ ਦੀ ਕਿਉਂਕਿ ਉਹ ਸਾਰੀਆਂ ਫੋਰਸਾਂ ਦੀਆਂ ਪੈਰਾਮਿਲਟਰੀ ਫੋਰਸਾਂ ਦੀਆਂ ਹੈੱਡ ਹੈ ਉਹ ਉਹਨੇ ਮੀਟਿੰਗ ਕਰਕੇ ਹਦਾਇਤ ਕੀਤੀ ਆ ਸਾਡੇ ਕੋਲੇ ਭ੍ਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਗਾਹਾਂ ਨਹੀਂ ਟੱਪਣ ਦੇਣਾ ਜੇ ਗਾਹਾਂ ਟੱਪਦੇ ਆ ਤਾਂ ਭਾਵੇਂ ਸਿੱਧੀ ਗੋਲੀ ਵੀ ਮਾਰਨੀ ਪਵੇ ਤਾਂ ਮਾਰੂ ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਕਹਿੰਨੇ ਆ ਵੀ ਉਹਨਾਂ ਦੀ ਸੁਰੱਖਤ ਕਰਕੇ ਭਾਵੇਂ ਉਹ ਪ੍ਰਾਈਵੇਟ ਬੰਦਿਆਂ ਦੇ ਵਰਦੀਆਂ ਪਾਈਆਂ ਨੇ ਭਾਵੇਂ ਉਹ ਮੁਲਾਜ਼ਮ ਹੈ ਕਿਸੇ ਵੀ ਫੋਰਸ ਦੇ ਉਹਨਾਂ ਦੇ ਕਤਲ ਦਾ ਪਰਚਾ ਦਰਜਾ ਹੋ ਕੇ ਅਲੰਘਣਾ ਦਾ ਪਰਚਾ ਦਰਜ ਹੋ ਕੇ ਸਖਤ ਕਾਰਵਾਈ ਹੋਣੀ ਚਾਹੀਦੀ ਦੂਜੀ ਗੱਲ ਹੈ ਸਾਡਾ ਹਮਦਰਦੀ ਵਜੋਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਕਿਸਾਨ ਜਥੇਬੰਦੀਆਂ ਨੇ ਹੋਰ ਸਮਾਜਿਕ ਜਥੇਬੰਦੀਆਂ ਨੇ ਪੋਲਿਟੀਕਲ ਜਥੇਬੰਦੀਆਂ ਨੇ ਇਹਦੀ ਹਮਾਇਤ ਦੇ ਵਿੱਚ ਹਾ ਦਾ ਨਾਰਾ ਮਾਰਿਆ ਉਹਨਾਂ ਨੇ ਹਾ ਦਾ ਨਾਰਾ ਨਹੀਂ ਮਾਰਿਆ ਉਹਦੀ ਹਮਾਇਤ ਦੇ ਵਿੱਚ ਛੋਟੇ-ਮੋਟੇ ਪ੍ਰੋਗਰਾਮ ਕੀਤੇ ਅਸੀਂ ਉਹਨਾਂ ਨੂੰ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਨੂੰ ਉਹਨਾਂ ਦਾ ਥੈਂਕਸ ਕਰਦੇ ਹਾਂ ਉਹਨਾਂ ਦਾ ਵੀ ਜਿਹੜਾ ਉਹਨਾਂ ਨੇ ਹਾ ਦਾ ਮਾਰਿਆ ਇਸ ਜ਼ਬਰ ਦੇ ਖਿਲਾਫ ਪਰ ਨਾਲ ਹੀ ਸਾਡੇ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਹੈ ਵੀ ਜਿਹੜਾ ਕੋਈ ਇਸ ਦੇ ਅਗਲਾ ਕੋਈ ਸੰਘਰਸ਼ ਦਾ ਪ੍ਰੋਗਰਾਮ ਦੇਣਾ ਜਿਹੜਾ ਇਹ ਦੋਨਾਂ ਆਪਣਾ ਮੋਰਚਾ ਵੱਲੋਂ ਅੰਦੋਲਨ ਸ਼ੁਰੂ ਕੀਤਾ ਗਿਆ ਹੈ 10 ਮੰਗਾਂ ਨੂੰ ਲੈ ਕੇ ਇਹਦੇ ਨਾਲ ਜੋੜ ਕੇ ਜੇ ਕੋਈ ਸੰਘਰਸ਼ ਦਾ ਪ੍ਰੋਗਰਾਮ ਦੇਣਾ ਤਾਂ ਪੈਰਨਲ ਪ੍ਰੋਗਰਾਮ ਸਾਡੀ ਉਹਨਾਂ ਨੂੰ ਅਪੀਲ ਹੈ ਵੀ ਉਹ ਸਮਾਨਾਂਤਰ ਪੈਰਨਲ ਟਕਰਾਵਾ ਪ੍ਰੋਗਰਾਮ ਨਾ ਦੇਣ ਇਧਰਲੇ ਜਿਹੜਾ ਮੋਰਚਾ ਵੱਲੋਂ ਦਿੱਤੇ ਹੋਏ ਪ੍ਰੋਗਰਾਮ ਦੀ ਅਸੀਂ ਚਾਹੁੰਦੇ ਹਾਂ